ਹਣ ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਜੋ ਬੋਲੇ ਸੋ ਨਿਹਾਰ ਭਗਵਾਨ ਵਾਲਮੀਕ ਮਹਾਰਾਜ ਦੀ ਜੈ ਮੈਂ ਲੱਗੀ ਵਾਜ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਬਾਬਾ ਸਨੀਨਾ ਜੀ ਮਸਲੇ ਕਾਫੀ ਜਿਹੜੇ ਸਮੇ ਤੋਂ ਜਿਹੜੇ ਪੈਂਡਿੰਗ ਸੀਗੇ ਪਿਛਲੇ 6 ਤੋਂ 7 ਮਹੀਨਿਆਂ ਤੋਂ ਜਿਹੜੇ ਪੈਂਡਿੰਗ ਮਸਲੇ ਸੀਗੇ ਉਹਨਾਂ ਦੇ ਵਿੱਚੋਂ ਕੋਈ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਬੰਧਤ ਆ ਔਰ ਕੁਝ ਜਿਹੜੇ ਆ ਸਿਵਲ ਪ੍ਰਸ਼ਾਸਨ ਦੇ ਨਾਲ ਸੰਬੰਧਤ ਆ ਜਿਨ੍ਹਾਂ ਦਾ ਇਹ ਬਾਰ-ਬਾਰ ਮੰਗ ਪੱਤਰ ਦੇਣ ਦੇ ਬਾਵਜੂਦ ਕੁਝ ਅਧਿਕਾਰੀਆਂ ਵੱਲੋਂ ਆਸ਼ਵਾਸਨ ਦਿੱਤਾ ਜਾਂਦਾ ਵਾ ਪਰ ਕਿਸੇ ਵੀ ਤਰੀਕੇ ਦਾ ਕੋਈ ਵੀ ਮਸਲਾ ਜਿਹੜਾ ਹੱਲ ਨਹੀਂ ਹੋ ਰਿਹਾ ਸੀਗਾ ਸੋ ਉਸੇ ਰੋਸ਼ਵਜੋ ਜਿਹੜਾ ਵਾ ਅੱਜ ਪੀੜਤ ਪਰਿਵਾਰਾਂ ਵੱਲੋਂ ਜਿਹੜਾ ਵਾ ਇੱਕ ਸਮੂਹ ਦੀ ਜਿਹੜੀ ਭੁਖੜਤਾਲ ਤੋਰ ਤੇ ਬੈਠੇ ਗਿਆ ਵਾ ਔਰ ਅਨਮੁੱਥੇ ਸਮੇਂ ਲਈ ਇਹ ਭੁਖੜਤਾਲ ਆ ਜਿਨ੍ਹਾਂ ਚੱਕਰ ਵੀ ਸਾਡਾ ਮਸਲੇ ਹੱਲ ਨਹੀਂ ਹੁੰਦੇ ਔਰ ਜਿਹੜੇ ਐਸ்சி ਐਸਟੀ ਦੇ ਮਸਲੇ ਆ ਉਹਨਾਂ ਦੀ ਐਫਆਈਆਰ ਪ੍ਰਸ਼ਾਸਨ ਸਾਨੂੰ ਨਹੀਂ ਦਿੰਦਾ ਕਿਉਂਕਿ ਮਿੱਠੀਆਂ ਗੋਲੀਆਂ ਇਹ ਪ੍ਰਸ਼ਾਸਨ ਦੀਆਂ ਬਹੁਤ ਜ਼ਿਆਦਾ ਖਾ ਲ ਚੁੱਕੇ ਆਂ ਔਰ ਹੁਣ ਜਿਹੜਾ ਵਾ ਜਿੰਨਾ ਚਿਰ ਪ੍ਰਸ਼ਾਸਨ ਸਾਨੂੰ ਐਫ ਆਈ ਆਰ ਦੀਆਂ ਕਾਪੀਆਂ ਨਹੀਂ ਦਿੰਦਾ ਉਹਨਾਂ ਚੱਕਰ ਜਿਹੜੀ ਪੁੱਕੜ ਹਦਾਲੇ ਜਾਰੀ ਰਵੇਗੀ ਕਿੰਨੇ ਮਸਲੇ ਟੋਟਲ 6 ਮਸਲੇ ਆ ਜੀ ਕਿੰਨੇ ਪਰਿਵਾਰ ਇੱਥੇ ਤੇ ਮੇਨ ਮੁੱਦਾ ਕੀ ਹੈ ਗੱਲ ਤੋਂ ਮੇਨ ਮੁੱਦੇ ਜਿਹੜੇ ਐਸ ਐਸ ਸੀ ਦੇ ਨਾਲ ਸੰਬੰਧਿਤ ਆ ਕਿਉਂਕਿ ਪਿੱਛੇ ਮੀਡੀਆ ਦੇ ਵਿੱਚ ਵੀ ਕਾਫੀ ਮਸਲਾ ਹਾਈਲਾਈਟ ਹੋਇਆ ਵਾ ਇੱਕ ਜੇਠੂਵਾਲਦੋ ਵਿੱਚ ਆਪਣਾ ਵੀਰ ਸੀ ਕਮਲਜੀਤ ਉਹਨੂੰ ਜਿਹੜਾ ਵਾ ਜ਼ਮੀਦਾਰਾਂ ਵੱਲੋਂ ਜਿਹੜਾ ਕਰੰਟ ਲਗਾਇਆ ਗਿਆ ਕਟ ਮਾਰਕ ਕੀਤੀ ਗਈ ਆ ਔਰ ਉਸ ਤੋਂ ਬਾਅਦ ਵੀ ਉਹ ਨਹੀਂ ਟਲ ਦੇਣੀ ਪਏ ਘਰ ਆ ਕੇ ਕਦੀ ਉਹਨਾਂ ਦੀ ਮਿਸਿਸ ਨੂੰ ਧਮਕੀਆਂ ਲਾ ਰਹੇ ਆ ਉਹ ਕੱਲ ਹੋਰੇ ਹਸਬੰਦ ਨੂੰ ਕਮਲਜੀਤ ਨੂੰ ਜਿਹੜੀ ਉਹਨਾਂ ਨੂੰ ਧਮਕੀਆਂ ਲਾਈਆਂ ਵਾ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਕਾਰਵਾਈ ਦੇ ਨਾਮ ਤੇ ਸਿਰਫ ਜਿਹੜਾ ਵਾ ਜ਼ੀਰੋ ਰਿਜ਼ਲਟ ਹੀ ਨਿਕਲ ਕੇ ਆ ਰਿਹਾ ਵਾ ਪਿਛਲੇ ਦਿਨੋਂ ਤੁਸੀਂ ਡੀਸੀ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਉਹਦੇ ਵੱਲੋਂ ਕਾਰਵਾਈ ਨਹੀਂ ਕੋਈ ਬਿਲਕੁਲ ਜੀ ਮੈਂ ਉਹ ਹੀ ਤੁਹਾਨੂੰ ਦੱਸ ਰਿਹਾ ਜੀ ਕਿ ਵੀ 6 ਮਹੀਨੇ ਤੋਂ ਲਗਾਤਾਰ ਮੰਗ ਪੱਤਰ ਜਾ ਰਹੇ ਆ ਔਰ ਆਸ਼ਵਾਸਨ ਹੀ ਮਿਲਦਾ ਪਿਆ ਵਾ ਔਰ ਇੱਕ ਮਸਲਾ ਜਿਹਾ ਸੀਗਾ ਜਿਹੜਾ ਕਿ ਗੁਰਫਤ ਦੇ ਨਾਂ ਦਾ ਜਿਹੜਾ ਮੁੰਡਾ ਸੀਗਾ 4 ਸਾਲ ਦਾ ਉਹਤੇ ਜਿਹੜੇ ਛਤ ਬਾਲਿਆਂ ਦੀ ਛਤ ਡਿੱਗ ਪਈ ਔਰਤੇ ਵੀ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਮੁਆਵਜ਼ੇ ਦੇ ਨਾਂ ਤੇ 1 ਰੁਪਿਆ ਦੀ ਜਿਹੜੀ ਪ੍ਰਵਾਨਤ ਜਿਹੜੀ ਮਾਲੀ ਸਹਾਇਤਾ ਨਹੀਂ ਕੀਤੀ ਗਈ ਔਰ ਮਸਲੇ ਐਸੇ ਐਸੇ ਗੰਭੀਰ ਹੈਗੇ ਆ ਕੁਝ ਧਾਰਮਿਕ ਮਸਲੇ ਆ ਕੁਝ ਸਮਾਜੀ ਕਾ ਔਰ ਕੁਝ ਸਾਡੇ ਐਸ.ਐਸ.ਟੀ ਦਾ ਸੰਬੰਧਤ ਆ ਧਾਰਮਿਕ ਮਿਸ਼ੇ ਦੇ ਵਿੱਚ ਜਿਹੜਾ ਇੱਕ ਮਜੀਠੇ ਹਲਕੇ ਦੇ ਵਿੱਚ ਵਿਲੀਅਮ ਮਸੀਹ ਤੇ ਵਿਜੇ ਮਸੀਹ ਵੱਲੋਂ ਜਿਹੜਾ ਸਾਡਾ ਵਰਕਰ ਆ ਰਾਜਨ ਸਿੰਘ ਪੂਰੀ ਜਿਹੜੀ ਮਾਲਾ ਦੀ ਟੋੜੀ ਗਈ ਸੀਗੀ ਪਰ ਉਤੋਂ ਦਾ ਜਿਹੜਾ ਏਐਸਆਈ ਆ ਹਰਜਿੰਦਰ ਸਿੰਘ ਉਹਨੇ ਜਿਹੜੀ ਆ ਦੂਜੀ ਪਾਰਟੀ ਦੇ ਨਾਲ ਮਿਲੀ ਭੁਗਤ ਕਰਕੇ ਜਿਹੜੀ ਦਰਖਾਸਤ ਆ ਦਰਖਾਸਤ ਉਹ ਜਿਹੜੇ ਦਾਖਲ ਦਫਤਰ ਕਰਤਾ ਬਗੈਰ ਮਦਈ ਦੀ ਜਿਹੜੀ ਆ ਉਹ ਬਿਆਨ ਕੀਤੇ ਕਿਉਂਕਿ ਪਿਛੇ ਬੀਤੇ ਦਿਨੀ ਜਿਹੜਾ ਇੱਕ ਖਬਰ ਵੀ ਚੱਲੀ ਕਿ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਆਪਣਾ ਪੰਜਾਬ ਪੁਲਿਸ ਨੂੰ ਜਿਹੜੀ ਆ ਫਟਕਾਰ ਲਗਾਈ ਗਈ ਸੀ ਕਿ ਜਿਹੜੀ ਕਿ ਦਰਖਾਸਤਾਂ ਜਿਹੜੀ ਆ ਕਾਫੀ ਸਮੇ ਤੋਂ ਪੈਂਡਿੰਗ ਸੀਗੀਆਂ ਔਰ ਉਸ ਦਰਖਾਸਤਾਂ ਨੂੰ ਜਿਹੜਾ ਇਹ ਹੱਲ ਕਰਨ ਦੇ ਉਹਦੇ ਵਿੱਚ ਜਲਦਬਾਜ਼ੀ ਦੇ ਵਿੱਚ ਜਿਹੜਾ ਮਦਈ ਪਾਰਟੀ ਨੂੰ ਤਾਂ ਨਿਆ ਮਿਲਦਾ ਨਹੀਂ ਪਿਆ ਔਰ ਮੁਜਰੇ ਪਾਰਟੀ ਨੂੰ ਜਿਹੜਾ ਹੋਰ ਫਾਇਦਾ ਜਰੂਰ ਮਿਲਦਾ ਪਿਆ ਵਾ ਕਿਹਦੀ ਕਾਰਨ ਕਰਦੇ ਸੀ ਆ ਮਾਮਲੇ ਨੂੰ ਪਿੱਛੇ ਜੀ ਬਿਆਨ ਗਿਆ ਕਿ 20 ਦਿਨਾਂ ਵਿੱਚ ਕਿਹੜੀ ਵੀ ਕੰਪਲੀਟ ਹੋਦਾ ਕੀਤਾ ਜਾਵੇ ਪਰ ਤਾਂ 2-3 ਲਗਾਤਾਰ 6 ਮਹੀਨੇ ਹੋ ਰਹੇ ਤਾਂ ਲੱਗਦਾ ਨਹੀਂ ਮੈਂ ਉਹੀ ਗੱਲ ਕਰ ਰਿਹਾ ਜੀ ਕਿ ਵੀ ਕਿਤੇ ਨਾ ਕਿਤੇ ਪੋਲਿਟੀਕਲ ਪ੍ਰੈਸ਼ਰ ਹੁੰਦਾ ਵਾ ਜਾਂ ਪੁਲਿਸ ਨਾਲ ਕਿਸੇ ਤਰੀਕੇ ਦੀ ਸਾਡਗੜ ਕਰ ਲਈਤੀ ਜਾਂਦੀ ਆ ਔਰ ਜਿਹੜੇ ਕਰਕੇ ਜਿਹੜੇ ਦੋਸ਼ੀਆਂ ਦੇ ਹੌਸਲੇ ਜਿਹੜੇ ਬਹੁਤ ਜ਼ਿਆਦਾ ਬੁਲੰਦ ਹੋ ਚੁੱਕੇ ਆ ਕਿਉਂਕਿ ਇਹ ਜੇਠੂਵਾਲ ਵਾਲੇ ਮਸਲੇ ਦੇ ਵਿੱਚ ਵੀ ਅ ਅਸੀਂ ਜੋਥੇ ਬੰਦੀ ਵੱਲੋਂ ਆਪ ਗਏ ਆ ਔਰ ਮੁੰਡੇ ਨੂੰ ਲੈ ਕੇ ਆਏ ਆ ਤਾਂ ਫੇਰ ਉਹਦਾ ਮੈਡੀਕਲ ਹੋਇਆ ਵਾ ਨਹੀਂ ਤੇ ਉਹਦਾ ਮੈਡੀਕਲ ਵੀ ਨਹੀਂ ਸੀ ਹੋਣ ਦੇ ਰਹੇ ਜੱਟ ਉਹਨਾਂ ਨੇ ਘਰ ਨੂੰ ਕੇਰਾ ਬੰਦੀ ਕੀਤੀ ਸੀ ਉਹਨੂੰ ਜਾਣ ਨਹੀਂ ਸੀ ਦੇ ਦੇ ਔਰ ਉਸ ਤੋਂ ਬਾਅਦ ਜਦੋਂ ਕੰਪਲੇਂਟ ਗਈ ਆ ਤੇ 4 ਤੋਂ 5 ਦਿਨਾਂ ਬਾਅਦ ਉਹਨਾਂ ਨੇ ਮੋਟਰਸਾਈਕਲ ਚੋਰੀ ਦੀ ਜਿਹੜੀ ਕੰਪਲੇਂਟ ਪਾਤੀ ਐ ਐਸ ਐਚਓ ਉਹਨੂੰ ਕਨਸੀਡਰ ਕਰੀ ਜਾ ਰਿਹਾ ਵਾ ਜਦਕਿ ਮੈਂ মিডিਆ ਸਾਹਮਣੇ ਦਾਅਵੇ ਨਾ ਕਹਿਣਾ ਮੈਂ ਕਿ ਜੇ ਸਾਡੇ ਬੰਦੇ ਤੇ ਕਿਤੇ ਵੀ ਚੋਰੀ ਦਾ ਪ੍ਰਚੰਧਰਤ ਹੁੰਦਾ ਵਾ ਤੇ ਫਿਰ ਅਸੀਂ ਇਸੀ ਨੂੰ ਖਤਮ ਕਰ ਦਾਂਗੇ ਤੁਸੀਂ ਹੁਣ ਸਵੇਰ 'ਚ ਬੇਟੀ ਕੋਈ ਅਧਿਕਾਰੀ ਆਇਆ ਤੁਹਾਡੇ ਨਾਲ ਹ ਅ ਅਧਿਕਾਰੀ ਹੁਣ ਆਣ ਵੀ ਕਿਸੇ ਮੂੰਹ ਨਾ ਕੇ ਵੀ ਆਸ਼ਵਾਸਨ ਨਹੀਂ ਦੇਈ ਜਾ ਰਹੇ ਆ ਕੰਮ ਤੇ ਕੋਈ ਵੀ ਨਹੀਂ ਸਾਡਾ ਹੋ ਰਿਹਾ ਔਰ ਮਾਲਾ ਟੁੱਟੀ ਹੈ ਕੋਈ ਮਾੜਾ ਮੋਟਾ ਮਸਲਾ ਤੇ ਹੈਗਾ ਨਹੀਂ ਆ ਜੀ ਕਿ ਵੀ ਇੱਕ ਭਗਵਾਨ ਵਾਲਮੀਕੀ ਮਹਾਰਾ ਜੀ ਨੇ ਮਾਲਾ ਪਾਈ ਸੀ ਕਿ ਮਾਲਾ ਵੀ ਤੋੜ ਦਿੱਤੀ ਔਰ ਦਰਖਾਸਤਾਂ ਜਿਹੜੀਆਂ ਆਵਾ ਫਟਾਫਟ ਨਿਪਟਾਰਾ ਕਰਨ ਲਈ ਜਿਹੜਾ ਵਾ ਕਿ ਉਹ ਕਾਰਨ ਕੀ ਚੱਲੇ ਆਇਸੀ ਭੁਇਚਾਰੇ ਨੂੰ ਆਪਣਾ ਸਾਫ ਕਰਨ ਲਈ ਅਖਰੀ ਸੜਕਾਂ ਨਾਲ ਉਤਰਨਾ ਪੈਂਦਾ ਹੈ ਪ੍ਰਸ਼ਾਸਨ ਕਹਿੰਦਾ ਵੀ ਜਾਨ ਪੂਜ ਕੇ ਇਹ ਜਾਣਬੁੱਝ ਕੇ ਨਹੀਂ ਆ ਦੇਖੋ ਕਿਤੇ ਨਾ ਕਿਤੇ ਜੇ ਆਪਾਂ ਵੀ ਕਹੀਏ ਕਿ ਵੀ ਸਾਡੇ ਸਮਾਜ ਵਿੱਚ ਇਕਤਾ ਨਹੀਂ ਜਿਹੜਾ ਮੇਨ ਜਿਹੜਾ ਘਰਣਾ ਹੈਗਾ ਵਾ ਔਰ ਦੂਸਰਾ ਵਾ ਕਿ ਜਿਹੜਾ ਇਹ ਲੜਕਾ ਵਾ ਇਹ ਕਿਸਾਨੀ ਅੰਦੋਲਨ ਦੇ ਵਿੱਚ ਜਾ ਕੇ ਉਹਨਾਂ ਦੀ ਦਿਹਾੜੀ ਕਰਦਾ ਪਿਆ ਸੀ ਜਦੋਂ ਉਹ ਦਿਹਾੜੀ ਮੰਗੀ ਤਾਂ ਫੇਰ ਉਹਨਾਂ ਨੇ ਕੀਤਾ ਹੁਣ ਪੋਲਿਟਿਕਲ ਪ੍ਰੈਸ਼ਰ ਆ ਵਾ ਸਾਡਾ ਸਮਾਜ ਜਿਹੜਾ ਵਾ ਪਿਛੜਿਆ ਹੋਇਆ ਪਿਆ ਵਾ ਪੈਸੇ ਵੱਲੋਂ ਵੀ ਕਹਿ ਲਓ ਪੜ੍ਹਾਈ ਵੱਲੋਂ ਵੀ ਜਾਣਕਾਰੀ ਦੀ ਕਮੀ ਹੋਣ ਕਰਕੇ ਜਿਹੜਾ ਇਹ ਸਮਾਜ ਨਾਲ ਸਾਡੇ ਨਾਲ ਇਹ ਸਾਰੇ ਤੱਕੇ ਵਦੀਕੇ ਹੋ ਰਹੇ ਆ ਸੋ ਹੋਰੇ ਕਰਕੇ ਹੀ ਜਿੱਥੇ ਬੰਨੀਆਂ ਜਿਹੜੀਆਂ ਵਾ ਖੜੀਆਂ ਵਾ ਲੱਗੀ ਜੀ ਇਹ ਪ੍ਰਦਰਸ਼ਨ ਕਿਦ ਇਹ ਅਣਮਿੱਥੇ ਸਮੇਂ ਲਈ ਚੱਲੇਗਾ ਕਿਉਂਕਿ ਹੁਣ ਅਸੀਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੇ ਹਾਂ ਕਿ ਵੀ ਇਹ ਸਾਨੂੰ ਆਸ਼ਵਾਸਨ ਨਾ ਦਿੱਤਾ ਜਾਵੇ ਐਫ ਆਈ ਆਰਾਂ ਦੀ ਕਾਪੀਆਂ ਦੇਣਗੇ ਤੇ ਫਿਰ ਜਿਹੜਾ ਵਾ ਤਰਨਾਬਸਨ ਚੁੱਕਿਆ ਜਾਏਗਾ। ਮੋਦੀ ਤੁਸੀਂ ਦੱਸਿਆ ਸੀ ਇਹਾਂ ਦੇ ਕਾਪੀ ਨੇ ਮਿਲੇਗੀ ਤੇ ਫਿਰ ਬਿਲਕੁਲ ਜੀ ਠੀਕ ਕਿਉਂਕਿ ਛੇ ਦਿਤੇ ਹੋ ਚੱਲੇ ਆ ਨਾ ਜੇ 6 ਮਹੀਨਿਆਂ ਚ ਇੱਕ ਮਸਲਾ ਵੀ ਸਾਡਾ ਹੱਲ ਕੀਤਾ ਹੁੰਦਾ ਤਾਂ ਫਿਰ ਚਲੋ ਕੋਈ ਵੀ ਤਾਂ ਗੱਲ ਹੁੰਦੀ ਨਾ ਹੁਣ ਲਗਾਤਾਰ ਤੇ ਕੋਈ ਵੀ ਮਸਲਾ ਤੇ ਸਾਡਾ ਹੱਲ ਹੀ ਨਹੀਂ ਕੀਤਾ ਪ੍ਰਸ਼ਾਸਨ ਨੇ ਹੁਣ ਆ ਪਰਿਵਾਰ ਜਿਹੜਾ ਵਾ ਹਜੇ ਵੀ ਜਿਹੜਾ ਵਾ ਖੁੱਲੇ ਸੰਭਾਂਥਲੇ ਰਹਿ ਰਿਹਾ ਠੀਕ ਹੈ ਜੀ ਤੇ ਇਹ ਕਿੱਥੇ ਦਾ ਨਿਆਂ ਹੈਗਾ ਵਾ ਕਿਤੇ ਇੱਕ ਉਹ ਕਿਸਾਨ ਕੋਈ ਵੀ ਉਹਨਾਂ ਦਾ ਜਿਹੜਾ ਬੰਦਾ ਵਾ ਸ਼ਹੀਦ ਹੁੰਦਾ ਵਾ ਤੇ ਉਹ ਮਿੰਟੋ ਮਿੰਟੀ ਜਿਹੜਾ ਮੁਆਵਜ਼ਾ ਲੈ ਲੀ ਜਾਂਦੇ ਤੇ ਫਿਰ ਉਹੀ ਹੈ ਕਿ ਜਿਹੜੀ ਚਲਦੀ ਆ ਉਹ ਚਲਾਈ ਜਾਂਦਾ ਵਾ ਤੇ ਜਿਹੜਾ ਮਾੜਾ ਬੰਦਾ ਵਾ ਉਹ ਫੇਸੜ ਕੇ ਧੱਕੇ ਖਾਂਦਿਆ ਵਾ ਹੁਣ ਇਹ ਤੇ ਚੀਜ਼ ਝੂਠੀ ਤੇ ਨਹੀਂ ਨਾ ਹੈਗੀ ਮੰਗ ਕੀ ਹੈ ਬਸ਼ਰ ਮੰਗਾ ਕੇ ਵੀ ਸਾਰੇ ਦੇਲੇ ਮੁੱਦੇ ਜਿਹੜੇ ਹੱਡੇ ਆ ਉਹਨਾਂ ਦੀ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਦੂਸਰਾ ਦੇਖੋ ਤੇ ਵੀ ਸਰਕਾਰਾਂ ਹਮੇਸ਼ਾ ਸਾਡੇ ਸਮਾਜ ਨਾਲ ਧੱਕਾ ਕਰਦੀਆਂ ਆ ਰਹੀਆਂ ਇੱਕ ਪਾਸੇ ਪ੍ਰਗਟ ਦਿਵਸ ਦਾ ਦਿਨ ਚੱਲਦੇ ਪਏ ਆ ਔਰ ਅੱਜ ਸਾਨੂੰ ਇੱਥੇ ਆ ਕੇ ਜਿੱਥੇ ਸਾਰਾ ਸਮਾਜ ਜਿਹੜਾ ਵਾ ਇੱਕ ਖੁਸ਼ੀ ਦੀ ਲਹਿਰ ਆ ਕਿ ਵੀ ਸਾਡਾ ਪ੍ਰਗਟ ਦਿਵਸ ਆ ਰਿਹਾ ਵਾ ਔਰ ਸਾਨੂੰ ਸਮਾਜ ਦੇ ਨਾਲ ਜਿਹੜਾ ਵਾ ਉਹ ਸੜਕਾਂ ਤੇ ਬਹਿਣਾ ਪੈ ਰਿਹਾ ਵਾ ਸੰਘਰਸ਼ ਕਰਨਾ ਪੈ ਰਿਹਾ ਵਾ ਕਿਉਂਕਿ ਜੇ ਅੱਜ ਆਪਾਂ ਇੱਥੇ ਨਾ ਬੰਦੇ ਤੇ ਕੱਲ ਜਟਾਣ ਜਿਸ ਨੇ ਇਹਨਾਂ ਨੂੰ ਧਮਕੀਆਂ ਲਾਈਆਂ ਵਾ ਤੇ ਹੋ ਸਕਦਾ ਵਾ ਕਿ ਇੱਕ ਦਿਨ ਦੇ ਵਿੱਚ ਵਿੱਚ ਕੋਈ ਕੋਈ ਕੋਸ਼ਨਾ ਕੁਝ ਹੋਰਨਾ ਵਧੀ ਕੀ ਹੋ ਜਾਣੀ ਸੀ ਤੇ ਫਿਰ ਪ੍ਰਸ਼ਾਸਨ ਨੇ ਸਿਰਫ ਸਿਰਫ ਕਾਗਜ਼ ਕਾਲੇ ਕਰਦੇ ਰਹਿ ਜਾਣਾ ਸੀ ਬੰਦੇ ਨੇ ਆਪਣੇ ਜਾਨ ਨੂੰ ਚਲ ਜਣਾਇਆ ਕਿਉਂਕਿ ਦੇਖੋ ਛੋਟੇ ਛੋਟੇ ਬੱਚੇ ਆਰੇ ਜਦੋਂ ਕਿਸੇ ਨੂੰ ਨਿਆਣ ਨਹੀਂ ਮਿਲਣਾ ਤਾਂ ਫਿਰ ਆ ਜਾ ਕੇ ਉਹਨਾਂ ਸੜਕਾਂ ਤੇ ਉਤਰਨਾ ਹੋਰ ਕੀ ਕਰੇ ਮਾੜਾ ਬੰਦਾ ਕੀ ਕਰ ਸਕਦਾ ਵਾਥ ਠੀਕ ਕੋਲੇ 100 ਰੁਪਏ ਭਗਵਾਨ ਭਗਵਾਨ ਲਕੀਨ ਮਹਾਰਾਜ ਜੀ ਸ੍ਰੀ ਸ੍ਰੀ 108 ਗੁਰੂ ਗਿਆਨनाथ ਮਹਾਰਾਜ ਜੀ ਮੇਰਾ ਨਾਮ ਬਾਬਾ ਸਨੀਨਾਥ ਅੱਜ ਸਾਡੇ ਪ੍ਰਧਾਨ ਲਖੀਬਾਇ ਜੀ ਭੁਖ ਹੜਤਾਲ ਤੇ ਬੈਠੇ ਨੇ ਅਨ ਸਮੇਂ ਵਾਸਤੇ ਜੋ ਕਿ ਗਰੀਬ ਪਰਿਵਾਰਾਂ ਦੇ ਮਸਲੇ ਬਹੁਤ ਹੀ ਚਿਰ ਤੋਂ ਪ੍ਰਸ਼ਾਸਨ ਨੇ ਕਿ ਚਾ ਲਟਕਾਏ ਹੁੰਦੇ ਚਾ ਲਟਕਾਏ ਨੇ ਤਾਂ ਇਕੱਲੇ ਦੇ ਕਪੜੇ ਟਾਂਕੇ ਬੰਦਾ ਭੁੱਲ ਜਾਂਦਾ ਐ ਹੋ ਜਾ ਵਤੀਰਾ ਪ੍ਰਸ਼ਾਸਨ ਸਾਡੇ ਗਰੀਬ ਪਰਿਵਾਰਾਂ ਨਾਲ ਗਰੀਬਾ ਸਮਾਜ ਨਾਲ ਕਰਦਾ ਪਿਆ ਇੱਕ ਜੇਠੂਵਾਲ ਬਹੁਤ ਹੀ ਗਰੀਬ ਪਰਿਵਾਰ ਜਿਨ੍ਹਾਂ ਨੇ ਜੱਟਾਂ ਵੱਲੋਂ ਨੂੰ ਬਹੁਤ ਕੁੱਟ ਮਾਰ ਕੁੱਟਿਆ ਗਿਆ ਜੇ ਕੋਈ ਵੀ ਕਰਮਚਾਰੀ ਉੱਤੇ ਤੱਕ ਵੀ ਉਹਨੂੰ ਧਮਕੀਆਂ ਲਾਈਆਂ ਗਿਆ ਫੇਵਰੀ ਪ੍ਰਸ਼ਾਸਨ ਇਹ ਚਾਹੁੰਦਾ ਵੀ ਇਹਨਾਂ ਦੀਆਂ ਲਾਸ਼ਾਂ ਕਿਉਂ ਨਹੀਂ ਜਾਂਦੀਆਂ ਉੱਥੋਂ ਪ੍ਰਸ਼ਾਸਨ ਇਹ ਚੀਜ਼ ਦੀ ਵੇਟ ਕਰਨ데요 ਬਸ ਇਹ ਇਹਦੀਆਂ ਲਾਸ਼ਾਂ ਜਾਨ ਇਹ ਲਾਸ਼ਾਂ ਲੈ ਕੇ ਜਾਨ ਲਾਸ਼ਾਂ ਸਰ ਪ੍ਰਸ਼ਾਸਨ ਨੂੰ ਪਤਾ ਨਹੀਂ ਪ੍ਰਸ਼ਾਸਨ ਕੀ ਸੋਚ ਕੇ ਬੈਠਾ ਸਾਡੇ ਸਮਾਜ ਪਰ ਸਾਡੇ ਸਮਾਜ ਨੂੰ ਪ੍ਰਸ਼ਾਸਨ ਕੀੜਾ ਮਕੌੜਾ ਸਮਝਦਾ ਪਿਆ ਨਿਕੇ ਨਿਕੇ ਬੱਚੇ ਬੈਠੇ ਇਨ੍ਹਾਂ ਦੇ ਆਗੇ ਐਵੇਂ ਨਹੀਂ ਪ੍ਰਸ਼ਾਸਨ ਦੇਖਦਾ ਜੇ ਇਸ ਪਰਿਵਾਰ ਨੂੰ ਕੁਝ ਹੋ ਜੇ ਔਰਾ ਜ਼ਿੰਮੇਵਾਰ ਕੌਣ ਹੈ ਔਰਾ ਜ਼ਿੰਮੇਵਾਰ ਪ੍ਰਸ਼ਾਸਨ ਪੰਜਾਬ ਸਰਕਾਰ ਹੋਵੇਗੀ ਕਿਉਂਕਿ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਖਤਰਾ ਹੈ ਇੱਥੋਂ ਤੱਕ ਕਿ ਇਹਨਾਂ ਦਾ ਰਹਿਣ ਜੋਗਾ ਮੁਸ਼ਕਲ ਹੋ ਗਿਆ ਹੈ। ਕੋਈ ਕੋਈ ਸੀਨੀਅਰ ਬੇਟੀ ਕੋਈ ਅਧਿਕਾਰੀ ਆਇਆ ਤੁਹਾਡੇ ਨਾਲ ਮਿਲਣ। ਦੇਖੋ ਜੀ ਇਸ ਟਾਈਮ ਤੇ ਕੋਈ ਵੀ ਉੱਚ ਅਧਿਕਾਰੀ ਸਾਡੇ ਕੋਲ ਨਹੀਂ ਆਇਆ ਜੀ। ਹੁਣ ਮੰਗ ਕੀ ਬੰਦਾ? ਮੰਗ ਸਾਡੀ ਇਹੋ ਕਿ ਜਿੰਨੇ ਵੀ ਇੱਥੇ ਗਰੀਬ ਪਰਿਵਾਰ ਬੈਠੇ ਨੇ ਜਿਨ੍ਹਾਂ ਦੀ ਮਸਲੇ ਨੇ, ਪੰਜ ਛੇ ਮਸਲੇ ਸਾਡੇ ਅੱਗੇ ਨੇ, ਉਹ ਕਾਪੀ ਸਾਨੂੰ ਦਿੱਤੀ ਜਾਵੇ, ਉਹ ਹੱਲ ਕੀਤਾ ਜਾਣ। ਨਹੀਂ ਤੇ ਫਿਰ ਇੱਥੇ ਇੱਦਾਂ ਹੀ ਬੈਠਾਂਗੇ ਦਿਨ ਰਾਤ ਅਸੀਂ ਪੂਰੀ ਤਿਆਰੀ ਨਹੀਂ ਆਈ। ਬੋਲੇ ਸੋਨ ਰਹਾ ਭਗਵਾਨ ਵਾਲੇ ਦੀ ਮਹਾਰਾਜ ਦੀ।